ਇਹ 'ਚ ਕੋਈ ਡਾਊਟ ਨਹੀਂ ਸੁਮਿਤ ਜੀ ਕਿ ਕਾਂਗਰਸ ਦਾ ਹਾਊਸ ਬਣਨ ਜਾ ਰਿਹਾ ਅੰਮ੍ਰਿਤਸਰ 'ਚ। ਮੇਅਰ ਤਾਂ ਬੜੀ ਦੂਰ ਦੀ ਗੱਲ ਹੈ, ਆਪਣੀਆਂ ਜ਼ਮਾਨਤਾਂ ਬਚਾ ਲੈਣ ਇਹਨਾਂ ਦੇ ਕਾਉਂਸਲਰ। ਜੋ ਇਹਨਾਂ ਦਾ ਹਾਲ ਹੈ ਇਸ ਵੇਲੇ ਕਾਰਪੋਰੇਸ਼ਨ ਦੀ ਇਲੈਕਸ਼ਨਾਂ 'ਚ, ਮੈਨੂੰ ਲੱਗਦਾ ਸ਼ਹਿਰ ਦੀ ਕੋਈ ਪੰਜ ਸੱਤ ਸੀਟਾਂ ਹੋਣਗੀਆਂ ਜਿੱਥੇ ਇਹਨਾਂ ਦੀ ਕੋਈ ਜ਼ਮਾਨਤਾਂ ਬਚ ਜਾਣ। ਇਹ ਤੇ ਕਾਉਂਸਲਰ ਕੀ, ਇਹ ਤੇ ਸਿੰਗਲ ਡਿਜਿਟ 'ਚ ਆ ਜਾਣ, ਇਹ 9 ਤੋਂ ਥੱਲੇ ਥੱਲੇ ਰਹਿਣਗੇ, ਡਬਲ ਡਿਜਿਟ 'ਚ ਵੀ ਨਹੀਂ ਆਉਂਦੇ। ਜਿਹੜੇ ਵੀ ਸੀਐਮ ਸਾਹਿਬ ਨੇ ਮਾਨਯੋਗ ਸਾਡੇ ਸਤਿਕਾਰਯੋਗ, ਕਿਉਂਕਿ ਸੀਐਮ ਦੀ ਕੁਰਸੀ ਤੇ ਬੈਠੇ, ਮੈਂ ਸੀਐਮ ਦੀ ਕੁਰਸੀ ਨੂੰ ਸਤਿਕਾਰਯੋਗ ਕਹਿੰਦਾ, ਉਹਨਾਂ ਨੂੰ ਨਹੀਂ ਕਹਿੰਦਾ। ਪੀ ਪੂ ਕੇ ਜੋ ਮਰਜ਼ੀ ਅਨਾਉਂਸਮੈਂਟ ਕਰਦੇ ਨੇ ਤਾਂ ਅੱਜ ਤੱਕ ਇੰਪਲੀਮੈਂਟ ਕੁਝ ਨਹੀਂ ਹੋਇਆ। ਪਹਿਲੀ ਤਰੀਕ ਨੂੰ ਇਹਨਾਂ ਨੂੰ ਕਰਜ਼ਾ ਲੈਣਾ ਪੈਂਦਾ ਮੁਲਾਜ਼ਮਾਂ ਨੂੰ ਤਨਖਾਹ ਦੇਣ ਵਾਸਤੇ।
ਨਿਗਮ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਇਸ ਵੇਲੇ ਸਿਖਰਾਂ ਤੇ ਨੇ, ਤਾਂ ਵੱਡੇ ਵੱਡੇ ਉਮੀਦਵਾਰ ਇਸ ਵੇਲੇ ਆਪਣੀ ਕਿਸਮਤ ਅਜਮਾ ਰਹੇ ਨੇ। ਤਾਂ ਅੱਜ ਅਸੀਂ ਗੱਲਬਾਤ ਕਰਾਂਗੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਦੇ ਪਰਿਵਾਰਕ ਮੈਂਬਰ Vikas Soni ਜੀ। Vikas Soni ਕਹਿੰਦੇ ਜਾਣੇ ਕਿ ਸੋਨੀ ਪਰਿਵਾਰ ਦੀ ਰੀੜ੍ਹ ਦੀ ਹੱਡੀ ਹੈ, ਤਾਂ ਗੱਲਬਾਤ ਕਰਾਂਗੇ, ਇਸ ਵਾਰ ਕਿਸਮਤ ਅਜਮਾ ਰਹੇ ਨੇ। ਸਰ, ਪਹਿਲੀ ਗੱਲ ਤੇ ਤੁਹਾਡਾ ਮੇਅਰ ਦੇ ਨਾਮ ਦੇ ਉੱਤੇ ਇਸ ਵੇਲੇ ਨਾਮ ਚੱਲ ਰਿਹਾ ਹੈ, ਕੀ ਕਹਿਣਾ ਚਾਹੋਗੇ?
ਸੁਮਿਤ ਜੀ,
ਬਹੁਤ ਐਸਪੀਰੈਂਟ ਹੋ ਕਿ ਸਰਕਾਰ ਇਸ ਵਾਰ ਕਾਰਪੋਰੇਸ਼ਨ ਸਿਰਫ ਕਾਂਗਰਸ ਦੀ ਬਣਨੀ?
ਇਹ 'ਚ ਕੋਈ ਡਾਊਟ ਨਹੀਂ ਸੁਮਿਤ ਜੀ ਕਿ ਕਾਂਗਰਸ ਦਾ ਹਾਊਸ ਬਣਨ ਜਾ ਰਿਹਾ ਅੰਮ੍ਰਿਤਸਰ 'ਚ। ਔਰ ਜਿਹੜੀ ਤੁਸੀਂ ਮੇਅਰ ਦੀ ਗੱਲ ਕੀਤੀ ਹੈ, ਮੇਰੇ ਤੋਂ ਹੋਰ ਵੀ ਬਹੁਤ ਸੀਨੀਅਰ ਕਾਉਂਸਲਰਸ ਬੈਠੇ ਹੋਏ ਨੇ ਜਿਹੜੇ ਚਾਰ ਚਾਰ ਪੰਜ ਪੰਜ ਵਾਰੀ ਆਲਰੇਡੀ ਕਾਉਂਸਲਰ ਬਣ ਚੁੱਕੇ ਨੇ। ਸੋ ਮੇਰਾ ਕੋਈ ਇਦਾਂ ਦਾ ਦਾਅਵਾ ਨਹੀਂ, ਨਾ ਮੇਰਾ ਕੋਈ ਇਦਾਂ ਨਹੀਂ। ਮੈਂ ਹਲੇ ਕਾਉਂਸਲਰ ਬਣਾਂਗਾ, ਹਲੇ ਸਿੱਖਣ ਵਾਲਾ ਟਾਈਮ ਹੈ, ਹਲੇ ਸਿੱਖਾਂਗਾ, ਆਉਣ ਵਾਲੇ ਟਾਈਮ 'ਚ ਜ਼ਰੂਰ ਬਣਾਂਗਾ, ਪਰ ਹਲੇ ਕੋਈ ਇਦਾਂ ਦੀ ਕੋਈ ਗੱਲ ਨਹੀਂ।
ਅੱਛਾ, ਦੂਸਰੇ ਪਾਸੇ ਆਮ ਆਦਮੀ ਪਾਰਟੀ ਕਹਿ ਰਹੀ ਹੈ ਜੀ ਕਿ ਅਸੀਂ 100% ਹਿੱਕ ਦੇ ਜ਼ੋਰ ਦੇ ਉੱਤੇ ਸਾਡੀ ਕਾਰਪੋਰੇਸ਼ਨ ਬਣਨ ਜਾ ਰਹੀ ਹੈ ਔਰ ਅੰਦਰ ਖਾਤੇ ਉਹਨਾਂ ਨੇ ਵੀ ਆਪਣਾ ਇੱਕ ਮੇਅਰ ਦਾ ਜਿਹੜਾ ਉਮੀਦਵਾਰ ਹੈ ਉਹਦਾ ਅਨਾਉਂਸ ਕਰਤਾ।
ਮੇਅਰ ਤਾਂ ਬੜੀ ਦੂਰ ਦੀ ਗੱਲ ਹੈ, ਆਪਣੀਆਂ ਜ਼ਮਾਨਤਾਂ ਬਚਾ ਲੈਣ ਇਹਨਾਂ ਦੇ ਕਾਉਂਸਲਰ। ਜੋ ਇਹਨਾਂ ਦਾ ਹਾਲ ਹੈ ਇਸ ਵੇਲੇ ਕਾਰਪੋਰੇਸ਼ਨ ਦੀ ਇਲੈਕਸ਼ਨਾਂ 'ਚ, ਮੈਨੂੰ ਲੱਗਦਾ ਸ਼ਹਿਰ ਦੀ ਕੋਈ ਪੰਜ ਸੱਤ ਸੀਟਾਂ ਹੋਣਗੀਆਂ ਜਿੱਥੇ ਇਹਨਾਂ ਦੀ ਕੋਈ ਜ਼ਮਾਨਤਾਂ ਬਚ ਜਾਣ। ਇਹ ਤੇ ਕਾਉਂਸਲਰ ਕੀ, ਇਹ ਤੇ ਸਿੰਗਲ ਡਿਜਿਟ 'ਚ ਆ ਜਾਣ, ਇਹ 9 ਤੋਂ ਥੱਲੇ ਥੱਲੇ ਰਹਿਣਗੇ, ਡਬਲ ਡਿਜਿਟ 'ਚ ਵੀ ਨਹੀਂ ਆਉਂਦੇ।
ਉਹ ਕਹਿ ਰਹੇ ਕਿ ਸਾਡੇ ਕੀਤੇ ਕੰਮ ਲੋਕੀ ਸਾਨੂੰ ਦੇਖ ਰਹੇ ਨੇ।
ਕਿਹੜੇ ਕੰਮ ਸੁਮਿਤ ਜੀ, ਤੁਸੀਂ ਦੱਸ ਦਿਓ। ਤੁਸੀਂ ਤੇ ਲੋਕਾਂ 'ਚ ਸਾਡੇ ਤੋਂ ਜ਼ਿਆਦਾ ਵਿਚਰਦੇ ਹੋ, ਕਿਹੜੇ ਕੰਮ ਨਾਲ ਦੀ ਗੱਲ ਕਰਦੇ ਪਏ ਨੇ? ਕਿਹੜਾ ਵਾਅਦਾ, ਕਿਹੜਾ ਕੰਮ? ਅੱਜ ਸ਼ਹਿਰ ਦਾ ਹਾਲ ਦੇਖ ਲਓ।
ਕਹਿੰਦੇ ਐਨਓਸੀ ਅਸੀਂ ਫ੍ਰੀ ਕੀਤੀ, ਲੋਕਾਂ ਨੂੰ ਇੰਨੀ ਸੁਵਿਧਾਵਾਂ ਦਿੱਤੀਆਂ, ਸ਼ਹਿਰ ਦੇ ਲੋਕਾਂ ਨੂੰ ਬੱਤੀ ਫ੍ਰੀ, 300 ਯੂਨਿਟ ਬੱਤੀ ਫ੍ਰੀ ਹੈ, ਸਭ ਕੁਝ ਫ੍ਰੀ ਹੈ, ਤੇ ਹੋਰ ਕੀ ਚਾਹੀਦਾ?
ਮੈਂ ਕਹਿਣਾ ਨਹੀਂ ਚਾਹੁੰਦਾ, ਸਾਡੇ ਜਿਹੜੇ ਵੀ ਸੀਐਮ ਸਾਹਿਬ ਨੇ ਮਾਨਯੋਗ ਸਾਡੇ ਸਤਿਕਾਰਯੋਗ, ਕਿਉਂਕਿ ਸੀਐਮ ਦੀ ਕੁਰਸੀ ਤੇ ਬੈਠੇ, ਮੈਂ ਸੀਐਮ ਦੀ ਕੁਰਸੀ ਨੂੰ ਸਤਿਕਾਰਯੋਗ ਕਹਿੰਦਾ, ਉਹਨਾਂ ਨੂੰ ਨਹੀਂ ਕਹਿੰਦਾ। ਪੀ ਪੂ ਕੇ ਜੋ ਮਰਜ਼ੀ ਅਨਾਉਂਸਮੈਂਟ ਕਰਦੇ ਨੇ ਤਾਂ ਅੱਜ ਤੱਕ ਇੰਪਲੀਮੈਂਟ ਕੁਝ ਨਹੀਂ ਹੋਇਆ।
ਪਰ ਉਹ ਕਹਿੰਦੇ 300 ਯੂਨਿਟ ਬੱਤੀ ਫ੍ਰੀ ਹੈ ਲੋਕਾਂ ਦੀ।
ਉਹ ਇਹ ਕਾਂਗਰਸ ਪਾਰਟੀ ਨੇ ਕੀਤਾ ਸੁਮਿਤ ਜੀ, ਕਾਂਗਰਸ ਪਾਰਟੀ ਨੇ ਕੀਤਾ। ਜਦੋਂ ਚੰਨੀ ਜੀ ਸੀਐਮ ਬਣੇ, ਸੋਨੀ ਸਾਹਿਬ ਡਿਪਟੀ ਸੀਐਮ ਬਣੇ, ਉਦੋਂ ਜਿੰਨਾ ਵੀ ਲਾਇਬਿਲਟੀ ਸੀ ਲੋਕਾਂ ਦੇ ਬਿਜਲੀ ਬੋਰਡ ਦੀ ਸਾਰੀ ਮਾਫ ਕੀਤੀ ਔਰ ਬਿੱਲ ਇਹਨਾਂ ਦੇ ਮਾਫ ਕੀਤੇ ਔਰ 250 ਯੂਨਿਟ ਜਿਹੜਾ ਕਾਂਗਰਸ ਪਾਰਟੀ ਮਾਫ ਕੀਤਾ। ਇਹਨਾਂ ਨੇ ਤੇ ਕੁਝ ਵੀ ਨਹੀਂ ਕੀਤਾ। ਅੱਜ ਲੋਕਾਂ ਦੇ ਬਿੱਲ ਆ ਰਹੇ, ਦੇਖੋ ਜਾ ਕੇ ਲੋਕਾਂ ਦਾ ਹਾਲ। ਤੁਸੀਂ ਪਬਲਿਕ 'ਚ ਜਾਓ, ਲੋਕਾਂ 'ਚ, ਸਾਡੇ ਮੂੰਹ ਆਈ ਸੀ ਤੇ ਕਾਂਗਰਸ ਪਾਰਟੀ ਤੇ ਤੁਹਾਨੂੰ ਲੱਗੇਗਾ ਗੱਲ ਕਰਦੇ ਆ। ਲੋਕਾਂ 'ਚ ਜਾ ਕੇ ਪੁੱਛੋ ਕਿ ਕੀ ਹਾਲ ਹੈ ਇਸ ਵੇਲੇ ਸ਼ਹਿਰ ਦਾ।
ਕਿ ਕੰਡੇ ਤੁਹਾਡੇ ਬੀਜੇ ਹੋਏ।
ਸਾਡੇ ਬੀਜੇ ਹੋਏ ਨੇ ਤੇ ਫਿਰ ਕੋਈ ਗੱਲ ਨਹੀਂ, ਫਿਰ ਇਹਨਾਂ ਨੇ ਕਿਉਂ ਕਿਹਾ ਸੀ ਬਦਲਾਵ ਲਿਆਵਾਂਗੇ? ਇਹ ਤੇ ਬੜੀ ਬੜੀ ਗੱਲਾਂ ਕਰਕੇ ਆਏ ਸੀ, ਉਦੋਂ ਵੀ ਤੇ ਪਤਾ ਸੀ ਨਾ ਕਾਂਗਰਸ ਪਾਰਟੀ ਨੇ ਜਾਂ ਦੂਜੀਆਂ ਪਾਰਟੀਆਂ ਨੇ ਕੀ ਕੀਤਾ।
ਅੱਜ ਜੇ ਕਹਿੰਦੇ ਨੇ ਤਾਂ ਉਦੋਂ ਇਹਨਾਂ ਨੂੰ ਭੁੱਲਿਆ ਸੀ, ਉਦੋਂ ਤੇ ਕਹਿੰਦੇ ਸੀ ਅਸੀਂ ਇੱਥੋਂ ਇੱਥੋਂ ਪੈਸੇ ਲੈ ਆਵਾਂਗੇ, ਇੱਥੋਂ ਲੈ ਆਵਾਂਗੇ। ਅੱਜ ਪਹਿਲੀ ਤਰੀਕ ਨੂੰ ਇਹਨਾਂ ਨੂੰ ਕਰਜ਼ਾ ਲੈਣਾ ਪੈਂਦਾ ਮੁਲਾਜ਼ਮਾਂ ਨੂੰ ਤਨਖਾਹ ਦੇਣ ਵਾਸਤੇ, ਤੇ ਇਹਨਾਂ ਨੇ ਕਿਸੇ ਨੂੰ ਕੀ, ਕਿਸੇ ਦਾ ਭਲਾ ਕੀ ਕਰਨਾ ਹੈ? ਕਾਂਗਰਸ ਪਾਰਟੀ ਸੀ, ਚੰਨੀ ਜੀ ਜਦੋਂ ਸੀਐਮ ਬਣੇ, ਸੋਨੀ ਸਾਹਿਬ ਡਿਪਟੀ ਸੀਐਮ ਬਣੇ, ਮੈਂ ਉਹ ਬਹੁਤ ਵੱਡੀ ਗੱਲ ਕਰ ਰਿਹਾ, ਮੈਂ ਕਾਰਪੋਰੇਸ਼ਨ ਦੀ ਗੱਲ ਕਰਨਾ। ਜਦੋਂ 5 ਸਾਲ ਸਾਡਾ ਹਾਊਸ ਰਿਹਾ, ਇੱਕ ਵੀ ਧਰਨਾ ਨਹੀਂ ਅਸੀਂ ਲੱਗਣ ਦਿੱਤਾ ਕਾਰਪੋਰੇਸ਼ਨ 'ਚ। ਲੋਕਾਂ ਨੂੰ ਟਾਈਮ ਸਿਰ ਤਨਖਾਹਾਂ, ਸ਼ਹਿਰ ਦੀ ਸਫਾਈ, ਗਲੀਆਂ 'ਚ ਸਾਫ਼ ਪਾਣੀ, ਲੋਕਾਂ ਦੇ ਘਰਾਂ 'ਚ ਸਾਫ਼ ਪਾਣੀ, ਸੀਵਰੇਜ, ਲਾਈਟਾਂ, ਜੋ ਬੇਸਿਕ ਨੀਡਸ ਹੈ ਕਾਰਪੋਰੇਸ਼ਨ ਦੀ, ਕਾਉਂਸਲਰ ਦੀ ਡਿਊਟੀ ਹੈ। ਮੈਂ ਇਕੱਲੇ ਨੇ ਨਹੀਂ, ਸਾਡੇ ਸਾਰੇ ਕਾਉਂਸਲਰਾਂ ਨੇ ਪੂਰਾ ਕੀਤਾ ਔਰ ਲੋਕੀ ਅੱਜ ਉਹਦਾ ਰਿਜ਼ਲਟ ਵੀ ਦੇ ਰਹੇ ਨੇ।
ਕਹਿੰਦੇ ਸਫਾਈ ਦੇ ਨਾਂ ਦੇ ਉੱਤੇ ਜਾਣਬੁੱਝ ਕੇ ਗੁੰਮਰਾਹ ਕੀਤਾ ਜਾ ਰਿਹਾ। ਮਹਿਜ਼ ਕੁਝ ਇਲਾਕੇ ਐਸੇ ਨੇ ਜਿਹਦੇ ਵਿੱਚ ਕਿ ਸਫਾਈ ਦੀ ਪ੍ਰੋਬਲਮ ਚੱਲ ਰਹੀ ਹੈ।
ਮੇਰੇ ਨਾਲ ਹੁਣੇ ਚਲੋ ਗੱਡੀ ਤੇ ਬੈਠਦੇ ਆ ਤੇ ਮੈਂ ਤੁਹਾਨੂੰ ਹੁਣੇ ਦਿਖਾ ਦੇਣਾ। ਅੱਜ ਤੇ ਇਲੈਕਸ਼ਨਾਂ, ਇਹਨਾਂ ਕੋਲ ਇਲੈਕਸ਼ਨਾਂ 'ਚ ਸਫਾਈ ਨਹੀਂ ਕਰਾਈ ਗਈ। ਜਿਹੜੇ ਪਿੱਛੇ ਇੰਨੇ ਸਾਡੇ ਪਵਿੱਤਰ ਤਿਉਹਾਰ ਹੈ, ਦੀਵਾਲੀ ਨਿਕਲੀ, ਦੁਸ਼ਹਿਰਾ ਨਿਕਲਿਆ, ਨਵਰਾਤਰੇ ਨਿਕਲੇ, ਉਹ ਦਿਨਾਂ 'ਚ ਮੰਦਰਾਂ ਦੇ ਬਾਹਰ ਕੂੜੇ ਦੇ ਢੇਰ ਸੀ। ਲੋਕੀ ਸਾਨੂੰ ਫੋਟੋਆਂ ਭੇਜਦੇ ਰਹੇ ਨੇ। ਲੋਕਾਂ ਨੇ ਇੰਨਾ ਇਤਰਾਜ਼ ਕੀਤਾ ਕਿ ਆਹ ਹਾਲ ਹੈ, ਮਤਲਬ ਕਿ ਦਿਨ ਤਿਉਹਾਰ ਤੇ ਨਹੀਂ ਇਹ ਕਰ ਸਕੇ, ਇਹਨਾਂ ਨੇ ਅੱਗੇ ਕੀ ਕਰਨਾ? ਸੋ ਬਹੁਤ ਮਾੜਾ ਹਾਲ ਹੈ ਸੁਮਿਤ ਜੀ ਸ਼ਹਿਰ ਦਾ। ਇਹ ਗੁਰੂ ਨਗਰੀ, ਉਹ ਨਗਰੀ ਹੈ, ਗੁਰੂ ਦੀ ਨਗਰੀ, ਜਿੱਥੇ ਪੂਰੇ ਵਰਲਡ 'ਚੋਂ ਟੂਰਿਸਟ ਅੰਮ੍ਰਿਤਸਰ ਆਉਂਦਾ ਹੈ ਔਰ ਪਤਾ ਨਹੀਂ ਕੀ ਮੈਸੇਜ ਆ ਰਿਹਾ ਸਾਡਾ ਇਹ ਅੰਮ੍ਰਿਤਸਰ ਸ਼ਹਿਰ ਦਾ। ਪਿਛਲੇ 2 ਸਾਲਾਂ 'ਚ ਜੇ ਇਹਨਾਂ ਕੋਲ ਇੰਨਾ ਹੀ ਕੌਨਫੀਡੈਂਸ ਹੁੰਦਾ ਤੇ 2 ਸਾਲਾਂ 'ਚ ਇਲੈਕਸ਼ਨ ਕਰਾ ਲੈਂਦੇ। ਅੱਜ ਮਾਨਯੋਗ ਸੁਪਰੀਮ ਕੋਰਟ ਦੀ ਇੰਸਟਰਕਸ਼ਨ 'ਤੇ ਅੱਜ ਇਲੈਕਸ਼ਨ ਹੋ ਰਹੀ ਹੈ ਜਿਹੜੀ ਅਸੀਂ ਲੜ ਰਹੇ ਹਾਂ। ਜੇ ਨਹੀਂ ਤੇ ਇਹਨਾਂ ਦਾ ਵੱਸ ਚੱਲਦਾ ਤੇ 5 ਸਾਲਾਂ 'ਚ ਇਲੈਕਸ਼ਨ ਵੀ ਨਾ ਕਰਾਉਂਦੇ, ਡਰਦੇ ਨੇ ਇਲੈਕਸ਼ਨ ਕਰਾਉਣ ਤੋਂ। ਹੁਣ ਆ ਰਹੇ ਨਾ, ਆਹ 21 ਤਰੀਕ ਨੂੰ ਸਵੇਰੇ ਵੋਟਾਂ ਪੈਣੀਆਂ, ਸ਼ਾਮੀ ਰਿਜ਼ਲਟ ਆਣਾ ਹੈ, ਉਸ ਦਿਨ ਤੁਹਾਨੂੰ ਇੰਟਰਵਿਊ ਦੇਵਾਂਗੇ, ਉਸ ਦਿਨ ਦੱਸਾਂਗੇ ਇਹਨਾਂ ਦਾ ਕੀ ਹਾਲ ਹੈ।
ਜੀ, ਪਰ ਸਰਕਾਰ ਦੇ ਫਿਰ ਵੀ ਮੈਂ ਤੁਹਾਨੂੰ ਗੱਲ ਕਰ ਰਿਹਾ ਕਿ ਵੱਡੇ ਮੰਤਰੀ ਇਸ ਵੇਲੇ ਫੀਲਡ 'ਚ ਨੇ, ਕੁਲਦੀਪ ਸਿੰਘ ਧਾਲੀਵਾਲ ਨੇ, ਉਹ ਬਾਰ-ਬਾਰ ਕਹਿ ਰਹੇ ਨੇ ਕਿ ਆਖਿਰਕਾਰ ਜਨਤਾ ਨੂੰ ਕੋਈ ਤਕਲੀਫ ਨਹੀਂ, ਸਿਰਫ ਵਿਰੋਧੀਆਂ ਨੂੰ ਸਾਡੇ ਕੰਮ ਨਹੀਂ ਚੰਗੇ ਲੱਗਦੇ, ਵਾਰਡਾਂ 'ਚ ਬਿਲਕੁਲ ਠੀਕ ਠਾਕ ਕੰਮ ਚੱਲ ਰਿਹਾ।
ਧਾਲੀਵਾਲ ਸਾਹਿਬ ਨੇ ਹੁਣ ਤੇ ਲੋਕਾਂ ਦੀ ਕੰਪੇਨ ਕਰ ਰਹੇ, ਆਪਣੀ ਐਮਪੀ ਇਲੈਕਸ਼ਨ ਲੜੀ ਹੈ, ਜ਼ਮਾਨਤਾਂ ਜ਼ਬਤ ਹੋਈਆਂ ਇਹਨਾਂ ਦੀਆਂ। ਇੱਥੋਂ ਸਭ ਤੋਂ ਘੱਟ ਵੋਟ ਜੇ ਪੂਰੇ ਪੰਜਾਬ 'ਚ ਅੰਮ੍ਰਿਤਸਰ ਸੈਂਟਰ ਕੌਂਸਟੀਚੁਐਂਸੀ, ਤੁਸੀਂ ਵੀ ਡਾਟਾ ਚੈੱਕ ਕੀਤਾ ਸੀ ਤੁਸੀਂ, ਮੈਂ ਤੁਹਾਨੂੰ ਇੱਕ ਵਾਰ ਦਿਖਾਇਆ ਵੀ ਸੀ। ਸੋ ਧਾਰੀਵਾਲ ਸਾਹਿਬ ਆਪਣੀ ਤੇ ਸੀਟ ਬਚਾ ਨਹੀਂ ਸਕੇ ਤੇ ਲੋਕਾਂ ਦੀ ਕੀ ਕੰਪੇਨ ਕਰਨੀ ਹੈ? ਅੱਜ ਤੇ ਉਹ ਮਜਬੂਰੀ ਨੂੰ ਚਲੋ ਮੰਤਰੀ ਨੇ, ਉਹਨਾਂ ਨੇ ਜਾਣਾ ਹੀ ਜਾਣਾ, ਲੋਕੀ ਸੱਦਣਗੇ, ਜਾ ਰਹੇ ਨੇ ਤੇ ਉੱਥੇ ਜਿੱਥੇ ਜਾਂਦੇ ਨੇ ਉੱਥੇ ਲੋਕਾਂ ਦੇ ਉਲਾਂਭੇ ਮਿਲਦੇ ਨੇ ਇਹਨਾਂ ਦੇ।
ਅੱਛਾ, ਤੁਹਾਡੀ ਕੀ ਪ੍ਰਾਇਓਰਟੀਜ਼ ਰਹਿਣਗੀਆਂ ਇਸ ਵਾਰ ਵਾਰਡ ਦੇ ਵਿੱਚ, ਕਿਉਂਕਿ ਲੰਬਾ ਸਮਾਂ ਤੁਸੀਂ ਇੱਥੇ ਹੋ, ਔਰ ਪ੍ਰਾਇਓਰਟੀਜ਼ ਕੀ ਹੋਣਗੀਆਂ, ਕਿਉਂਕਿ ਸਮੇਂ-ਸਮੇਂ ਦੇ ਮੁਤਾਬਕ ਪ੍ਰਾਇਓਰਟੀਜ਼ ਵੀ ਬਦਲਦੀਆਂ ਰਹਿੰਦੀਆਂ?
ਬਿਲਕੁਲ, ਦੇਖੋ, ਜਿਹੜੀ ਬੇਸਿਕ ਰਿਕੁਆਇਰਮੈਂਟ, ਪਹਿਲਾਂ ਵੀ ਤੁਹਾਨੂੰ ਗੱਲ ਕੀਤੀ ਹੈ, ਲੋਕਾਂ ਦੀ, ਸਾਡੀ ਕਾਉਂਸਲਰ ਦੀ, ਖਾਸ ਕਰਕੇ ਕਾਰਪੋਰੇਸ਼ਨ ਦੀ ਜਿਹੜੀ ਡਿਊਟੀ ਬਣਦੀ ਹੈ ਕਾਉਂਸਲਰ ਦੀ, ਕਿ ਲੋਕਾਂ ਦੇ ਘਰਾਂ ਨੂੰ ਵਧੀਆ ਰਸਤਾ, ਵਧੀਆ ਗਲੀਆਂ, ਸੜਕਾਂ, ਪੀਣ ਵਾਲਾ ਪਾਣੀ ਅੱਛਾ ਹੋਣਾ ਚਾਹੀਦਾ, ਉਹਨਾਂ ਨੂੰ ਲਾਈਟ ਦਾ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ, ਸੀਵਰੇਜ ਵਧੀਆ ਚੱਲਣਾ ਚਾਹੀਦਾ ਹੈ। ਬੇਸਿਕ ਜਿਹੜੀਆਂ ਨੀਡ ਹੈ, ਡੇਲੀ ਨੀਡਸ ਹੈ, ਉਹ ਕਾਰਪੋਰੇਸ਼ਨ ਦੀ ਰਿਕੁਆਇਰਮੈਂਟ ਹੈ, ਕਾਰਪੋਰੇਸ਼ਨ ਦੀ ਹੈਗੀ, ਅਸੀਂ ਪੂਰੀਆਂ ਕਰਕੇ ਦੇਣੀ, ਉਹ ਅਸੀਂ ਪੂਰੀ ਕਰਕੇ ਦਾਂਗੇ। ਔਰ ਇਹ ਕੋਈ ਫਸਟ ਟਾਈਮ ਨਹੀਂ, ਪਹਿਲੇ ਵੀ 5 ਸਾਲ ਕਾਉਂਸਲਰ ਰਿਹਾ ਕਾਂਗਰਸ ਗਵਰਨਮੈਂਟ 'ਚ। ਅਸੀਂ ਲੋਕਾਂ ਦੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਆ ਔਰ ਉਹੀ ਵਾਅਦਿਆਂ ਨਾਲ, ਉਹੀ ਗੱਲਾਂ ਨਾਲ ਫਿਰ ਦੁਬਾਰਾ ਲੋਕਾਂ ਵਿੱਚ ਜਾ ਰਹੇ ਹਾਂ ਔਰ ਲੋਕਾਂ ਦਾ ਬੜਾ ਅੱਛਾ ਰਿਸਪਾਂਸ ਮਿਲ ਰਿਹਾ।
ਸੈਂਟਰਲ ਹਲਕੇ ਨੂੰ ਕਿਉਂ ਨਹੀਂ ਨਜ਼ਰ ਆਉਂਦਾ ਕਿਸੇ ਵੀ ਸਰਕਾਰ ਨੂੰ, ਅਗਰ ਗੱਲ ਕਰੀਏ? ਕਿਉਂਕਿ ਗੰਦਗੀ ਵਾਈਜ਼ ਸੈਂਟਰਲ ਹਲਕਾ ਅਕਸਰ ਬਦਨਾਮੀ ਦਾ ਟਿੱਕਾ ਹੀ ਲੱਗਾ ਰਹਿੰਦਾ ਇਹਦੇ ਤੇ।
ਨਹੀਂ, ਇਦਾਂ ਦੀ ਗੱਲ ਨਹੀਂ। ਜਦੋਂ ਅਸੀਂ ਰਹੇ ਹਾਂ ਕਾਉਂਸਲਰ ਜਾਂ ਸੋਨੀ ਸਾਹਿਬ ਐਮਐਲਏ ਰਹੇ, ਮਿਨਿਸਟਰ ਵੀ ਰਹੇ, ਉਦੋਂ ਸੈਂਟਰ ਕੌਂਸਟੀਚੁਐਂਸੀ 'ਚ ਜਿੰਨੇ ਵੀ ਅਸੀਂ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਖਾਸ ਕਰਕੇ ਕੂੜੇ ਦੇ ਡੰਪ ਸੀ, ਸਾਰੇ ਅਸੀਂ ਕਲੀਅਰ ਕਰਾਏ ਸੀ। ਹੁਣ ਮੈਂ ਕਿਹਾ ਜਿੰਨੇ ਲੱਗੇ ਸੀ, ਉਸ ਤੋਂ ਚਾਰ ਗੁਣਾ ਵੱਧ ਡੰਪ ਲੱਗ ਗਏ।
ਇਹ ਕਾਰਨ ਕੀ ਰਿਹਾ ਆਖਿਰਕਾਰ? ਤੁਸੀਂ ਕੀ ਸਮਝਦੇ ਹੋ, ਕਿਉਂਕਿ ਲੰਬੇ ਸਮੇਂ ਤੋਂ ਤੁਸੀਂ ਕਾਰਪੋਰੇਸ਼ਨ ਡੀਲ ਕਰ ਰਹੇ ਹੋ, ਕਿ ਕਾਰਨ ਆਖਿਰਕਾਰ ਕੂੜਾ ਵੱਧ ਗਿਆ, ਜਨਤਾ ਤੇ ਉਨੀ ਰਹੀ ਹੈ, ਕੂੜਾ ਕਿਵੇਂ ਵੱਧ ਗਿਆ ਫਿਰ?
ਦੇਖੋ, ਕਾਉਂਸਲਰਸ ਜਿਹੜੇ ਹੁੰਦੇ ਨਾ, ਅਸੀਂ ਕਾਉਂਸਲਰ ਮੰਨਦੇ ਹਾਂ, ਸਾਡੀ ਡਿਊਟੀ ਹੁੰਦੀ ਹੈ, ਰਿਸਪੌਂਸਿਬਿਲਟੀ ਹੁੰਦੀ ਹੈ, ਅਸੀਂ ਲੋਕਾਂ ਕੋਲ ਰੋਜ਼ ਜਾਣਾ ਹੈ। ਲੋਕੀ ਸਾਡੇ ਘਰਾਂ 'ਚ ਵੀ ਆਉਂਦੇ ਨੇ, ਅਸੀਂ ਲੋਕਾਂ ਕੋਲ ਰੋਜ਼ ਜਾਣਾ ਹੈ। ਅੱਜ ਕਾਉਂਸਲਰ ਦੀ ਇਲੈਕਸ਼ਨ ਜਾ ਰਹੇ ਹਾਂ, ਬਾਅਦ 'ਚ 2 ਸਾਲਾਂ ਬਾਅਦ ਐਮਐਲਏ ਆ ਰਹੀ ਹੈ, ਬਾਅਦ 'ਚ ਐਮਪੀ ਆ ਰਹੀ ਹੈ, ਰੂਟੀਨ 'ਚ ਜਾਣਾ ਹੈ। ਜਿੰਨੀ ਦੇਰ 'ਚ ਸ਼ਹਿਰ 'ਚ ਹੁਣ ਪਿਛਲੇ 2 ਸਾਲ ਕਾਉਂਸਲਰ ਹੀ ਕੋਈ ਨਹੀਂ ਰਿਹਾ, ਅਫਸਰਾਂ ਨੂੰ ਤੇ ਕੋਈ ਲੋੜ ਨਹੀਂ, ਅਫਸਰ ਤੇ ਬੈਠੇ, ਉਹਨਾਂ ਦੀ ਤਨਖਾਹਾਂ ਤੇ ਉਹਨਾਂ ਦੇ ਖਾਤੇ 'ਚ ਪਹਿਲੀ ਨਹੀਂ ਤੇ 10 ਤਰੀਕ ਨੂੰ ਉਹਨਾਂ ਦੇ ਖਾਤੇ 'ਚ ਜਾਂਦੀ, ਭਾਵੇਂ ਸਰਕਾਰ ਲੋਨ ਲੈ ਕੇ ਦੇਵੇ, ਜਿੱਥੋਂ ਮਰਜ਼ੀ ਦੇ। ਕਾਉਂਸਲਰ ਨੇ ਲੋਕਾਂ ਦੇ ਵਿੱਚ ਰਹਿਣਾ ਹੁੰਦਾ, ਉਹਦੀ ਰਿਸਪੌਂਸਿਬਿਲਟੀ ਬਣਦੀ ਹੈ। ਜੇ ਕੋਈ ਕੂੜੇ ਦੀ ਢੇਰ ਹੈ, ਗੰਦਾ ਪਾਣੀ ਆ ਰਿਹਾ, ਸੀਵਰੇਜ ਬੰਦ ਹੈ, ਲਾਈਟ ਬੰਦ ਹੈ, ਉਹ ਕਾਉਂਸਲਰ ਨੇ ਠੀਕ ਕਰਾਉਣਾ, ਅਫਸਰਾਂ ਨੇ ਨਹੀਂ ਕਰਾਉਣਾ।
ਕਿਤੇ ਇਹ ਨਾ ਹੋਵੇ ਕਿ ਕਾਰਪੋਰੇਸ਼ਨ ਚ ਐਤਕੀ ਬਣਾਉਂਦੇ ਬਣਾਉਂਦੇ ਜੇ ਗਰਾਰੀ ਅੜ ਗਈ, ਕੁਝ ਫੇਰ ਬਦਲ ਹੋ ਗਿਆ, ਕੁਝ ਘੱਟ ਸੀਟਾਂ ਰਹਿ ਗਈਆਂ, ਤੇ ਫੇਰ ਕੀ ਵਿਕਲਪ ਹੈ?
ਫੁੱਲ ਮੈਜੋਰਟੀ ਜਾਵਾਂਗੇ, ਘੱਟ ਵਾਲੀ ਤੇ ਗੱਲ ਹੀ ਨਹੀਂ ਲੱਗ ਰਹੀ। ਫੁੱਲ ਇਹਨਾਂ ਨੇ, ਮੈਂ ਤੁਹਾਨੂੰ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਚਾਹੇ ਬੀਜੇਪੀ ਹੈ, ਸਿੰਗਲ ਸਿੰਗਲ ਡਿਜਿਟ 'ਚ ਰਹਿਣਗੇ। ਮੈਨੂੰ ਤਾਂ ਉਮੀਦ ਹੈ ਪਿਛਲੀ ਵਾਰੀ ਸਾਡੇ 63 ਕਾਉਂਸਲਰ ਸੀ, ਐਤਕੀ ਉਸ ਤੋਂ ਵੀ ਪਲੱਸ ਜਾਵਾਂਗੇ ਅਸੀਂ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਬੁਲੰਦ ਹੌਸਲੇ ਦੇ ਨਾਲ ਕਾਂਗਰਸ ਇਸ ਵੇਲੇ ਚੋਣ ਮੈਦਾਨ 'ਚ ਨੇ ਔਰ ਖਾਸ ਤੌਰ ਦੇ ਉੱਤੇ ਗੱਲਾਂ ਕੀਤੀਆਂ ਜਾ ਰਹੀਆਂ ਕਿ ਇਸ ਵਾਰ ਕਾਰਪੋਰੇਸ਼ਨ ਕਾਂਗਰਸ ਦੀ ਬਣੇਗੀ, ਲੇਕਿਨ ਇਤਿਹਾਸ ਗਵਾਹ ਹੈ ਕਿ ਜਿਸ ਦੀ ਸਰਕਾਰ ਹੁੰਦੀ ਹੈ, ਉਹਦੀ ਕਾਰਪੋਰੇਸ਼ਨ ਹੁੰਦੀ ਹੈ। ਲੇਕਿਨ ਇਸ ਵਾਰ ਕਾਂਗਰਸ ਦੇ ਦਾਅਵੇ ਮਜ਼ਬੂਤ ਨੇ, ਲੇਕਿਨ ਨਤੀਜੇ 21 ਤਰੀਕ ਨੂੰ ਆਉਣਗੇ, ਉਸ ਤੋਂ ਬਾਅਦ ਪਤਾ ਚੱਲੇਗਾ ਕਿ ਕੌਣ ਅੰਮ੍ਰਿਤਸਰ ਦਾ ਸਿਕੰਦਰ ਬਣਦਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.